ਆਪੋ ਮੇ ਲੋ ਆ ਤੁਸੀਂ ਆ ਰਹੇ ਹੋ ਜੀ ਪਰਤੂਆਲ ਕੋ ਸਰਪੰਚ ਨਾਲ ਮਿਲਦੇ ਸੀ ਜੀ ਬਲਵਰ ਕੋ ਜਦੋਂ ਮੈਂ ਗੁਰਾ ਜਲਾ ਸਿੰਘ ਨੂੰ ਪਿੰਡ ਬਰਾ ਪਟੋਕਾਂ ਤੋਂ ਮਿਲਦੇ ਆ ਆ ਬਰੇ ਨਾਲ ਕੇ ਨਾਲ ਤਣਾਵ ਕੀਤਾ ਮੈਂ ਸਮਝਦਾ ਕਿ ਅੱਜ ਜੋ ਹਾਲਾਤ ਨੇ ਪੰਜਾਬ ਦੇ ਭਾਵੇਂ ਸਮਾਜਿਕ ਖੇਤਰ ਆਰਥਿਕ ਖੇਤਰ ਰਾਜਨੀਤਿਕ ਖੇਤਰ ਬੜੇ ਚੁਣੌਤੀ ਭਰੇ ਨੇ ਖਾਸ ਤੌਰ ਤੇ ਕਿਸਾਨੀ ਜਿਹੜੀ ਆ ਉਹ ਆਪਣੇ ਹੱਕਾਂ ਲਈ ਜੂਝ ਰਹੀ ਆ ਔਰ ਮੈਂ ਸਮਝਦਾ ਖੇਤੀ ਜਿਹੜਾ ਕਿਸੇ ਟਾਈਮ ਆਜ਼ਾਦੀ ਦੇ ਸਮੇਂ ਲਾਹੇਵੰਦ ਧੰਦਾ ਸੀ ਅੱਜ ਉਹ ਘਾਟੇ ਵਾਲਾ ਧੰਦਾ ਬਣ ਗਿਆ ਤੇ ਅੱਜ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ ਖੇਤੀ ਨੂੰ ਮਤਲਬ ਲੀਤੇ ਲਿਆਉਣ ਲਈ ਜਿਹੜੀ ਚਰ ਚਰਜੀ ਚੰਨੀ ਦੀ ਚੇਅਰਮੈਨਸ਼ਿਪ ਕਮੇਟੀ ਬਣੀਆ ਚੰਨੀ ਕਮੇਟੀ ਕਹੇ ਲੋਕ ਪਾਰਲੀਮੈਂਟ ਸਟੈਂਡਿੰਗ ਕਮੇਟੀ ਫਾਰ ਐਗਰੀਕਲਚਰ ਉਹਦੇ ਹੁਣੇ ਹੁਣ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਹੋਈ ਆ ਪਹਿਲੀ ਗੱਲ ਤਾਂ ਮੈਂ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਤੋਂ ਮੰਗ ਕਰਦਾ ਕਿ ਚੰਨੀ ਕਮੇਟੀ ਦੇ ਸਿਫਾਰਸ਼ਾਂ ਨੂੰ ਇਨ ਵੀ ਲਾਗੂ ਕੀਤਾ ਜਾਵੇ ਤਾਂ ਕਿ ਕਿਸਾਨੀ ਨੂੰ ਪਟੜੀ ਤੇ ਲਿਆਂਦਾ ਜਾਵੇ ਜੇ ਰੇਲ ਦੀ ਪਟੜੀ ਓ ਠੀਕ ਨਹੀਂ ਹੋਏਗੀ ਤਾਂ ਰੇਲ ਚੱਲ ਹੀ ਨਹੀਂ ਸਕਦੀ ਅੱਜ ਕਿਸਾਨੀ ਦੀ ਪਟੜੀ ਉਖੜੀ ਪਈ ਆ ਤੇ ਕਿਸਾਨੀ ਦੀ ਵਰੇ ਇਹ ਲਿਚਾਉਣ ਲਈ ਪਾਟੜੀ ਬਣਾਉਣ ਲਈ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਮੇਰੇ ਖਿਆਲ ਵਿੱਚ ਕਾਫੀ ਲਾਹੇਵੰਦ ਹੋ ਸਕਦੀਆਂ ਨੇ ਤੇ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਨੂੰ ਅਸੀਂ ਅਗਲੇ ਹਫਤੇ ਮਿਲ ਕੇ ਵੀ ਆਵਾਂਗੇ ਟਾਈਮ ਲੈ ਰਹੇ ਆ ਉਹਨਾਂ ਤੋਂ ਮੰਗ ਵੀ ਕਰਾਂਗੇ ਕਿ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਮੇ ਲਾਗੂ ਕੀਤੀਆਂ ਜਾਣ ਤਾਂ ਕਿ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕੇ ਅੱਜ ਇੱਕ ਪਾਸੇ ਡੱਲੇਵਾਲ ਸਾਹਿਬ ਦੀ ਸਿਹ ਜਿਹੜੀ ਨਾਜ਼ਕ ਦੌਰ ਚ ਪਹੁੰਚੀ ਹੋਈ ਆ ਔਰ ਪੰਜਾਬ ਪਹਿਲੇ ਹੀ ਸ਼ਾਂਤ ਆ ਪੰਜਾਬ ਨੇ ਪਹਿਲਾਂ ਵੀ بڑا ਸੇਕ ਝੱਲਿਆ ਔਰ ਹੁਣ ਅੱਗੇ ਬਲਦੀ ਤੇ ਬੁੱਥੇ ਚ ਪੰਜਾਬ ਨੂੰ ਨਹੀਂ ਪਾਉਣਾ ਚਾਹੀਦਾ ਅਫਸੋਸ ਇਸ ਗੱਲ ਦਾ ਕਿ ਪੰਜਾਬ ਸਰਕਾਰ ਵੀ ਚੁੱਪ ਬੈਠੀ ਆ ਜਿਹਨੂੰ ਤਾਲਮਿਲ ਕਰਨਾ ਚਾਹੀਦਾ ਸੀ ਕੇਂਦਰ ਸਰਕਾਰ ਨਾਲ ਕੇਂਦਰ ਸਰਕਾਰ ਵੀ ਆਪਣੇ ਤੌਰ ਤੇ ਯਤਨ ਨਹੀਂ ਕਰ ਰਹੀ ਇਹ ਹਾਲਾਤਾਂ ਨੂੰ ਨਿਜੀਠਣ ਲਈ ਸੋ ਇਸੇ ਕਰਕੇ ਅਸੀਂ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰਾਉਣ ਤੇ ਜ਼ੋਰ ਪਾਵਾਂਗੇ ਤਾਂ ਕਿ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾਵੇ ਤੇ ਅੱਜ ਜਿੱਥੇ ਐਮਐਸਪੀ ਦੀ ਗਰੰਟੀ ਕਿਸਾਨ ਮੰਗ ਰਿਹਾ ਉਥੇ ਨਾਲ-ਨਾਲ ਜਿਹੜੇ ਕਰਜ਼ੇ ਵਿੱਚ ਥੱਲੇ ਦੱਬਿਆ ਕਿਸਾਨ ਆ ਉਹਨੂੰ ਵੀ ਕਰਜ਼ਾ ਮੁਕਤ ਕਰਨ ਦੀ ਲੋੜ ਆ ਕਿਉਂਕਿ ਜੇ ਅਸੀਂ ਅਰਪਰ ਰੁਪਏ ਸਰਮਾਇਦਾਰ ਲੋਕਾਂ ਦੇ ਇੰਡਸਟਰੀ ਲਿਸਟਾਂ ਦੇ ਛੱਡ ਸਕਦੇ ਆ ਤਾਂ ਜਿਹੜੇ ਮਤਲਬ ਕਿ ਰੀੜ ਦੀ ਹੱਡੀ ਆ ਮਤਲਬ ਕਿਸਾਨੀ ਮਤਲਬ ਦੇਸ਼ ਦੀ ਆਰਥਿਕਤਾ ਦਾ ਧੂਰਾ ਕਹਿ ਲੋ ਦੇਸ਼ ਦੀ ਆਰਥਿਕਤਾ ਦੀ ਲੀਕ ਹੈ ਲਾਈਨ ਕਹਿ ਲੋ ਮਤਲਬ ਜੇ ਲਾਈਨ ਉਖੜੀ ਪਈ ਆ ਤੇ ਫਿਰ ਦੇਸ਼ ਦੀ ਆਰਥਿਕਤਾ ਕਿੱਥੇ ਜਾਏਗੀ ਅੱਜ ਦੇਸ਼ ਦੀ ਆਰਥਿਕਤਾ ਜਿਹੜੀ ਡਾਵਾ ਡੋਲ ਰਹੀ ਆ ਉਹਦਾ ਵੱਡਾ ਕਾਰਨ ਇਹ ਆ ਕਿ ਕਿਸਾਨੀ ਜਿਹੜੀ ਘਾਟੇ ਜਾ ਰਹੀ ਆ ਸੋ ਦੂਜੇ ਪਾਸੇ ਕਿਸਾਨੀ ਸੰਘਰਸ਼ ਦੇ ਰਾਹ ਤੇ ਪੈ ਗਈ ਹੁਣ ਸਾਨੂੰ ਸਾਰੇ ਹਾਲਾਤਾਂ ਨੂੰ ਸ਼ਾਂਤ ਕਰਨ ਲਈ ਕਿਸਾਨੀ ਨੂੰ ਲਾਹੇਵੰਦ ਬਣਾਉਣ ਲਈ ਔਰ ਮੈਂ ਸਮਝਦਾ ਜਿਸ ਨੇ ਆਤਮ ਨਿਰਭਰ ਬਣਾਇਆ ਹੋਵੇ ਜਿਸ ਕਿਸਾਨ ਨੇ ਦੇਸ਼ ਨੂੰ ਔਰ ਭੁੱਖਮਰੀ ਦੂਰ ਕੀਤੀ ਹੋਵੇ ਦੇਸ਼ ਦੀ ਅੱਜ ਉਸ ਕਿਸਾਨ ਨੂੰ ਮਰਨ ਵਰ ਤੱਕ ਬੈਠਣਾ ਪੈਜੇ ਤਾਂ ਸਾਡੇ ਲਈ ਬੜੀ ਚਿੰਤਾ ਵਾਲੀ ਗੱਲ ਵੀ ਆ ਨਮੋਸ਼ੀ ਵਾਲੀ ਗੱਲ ਵੀ ਆ ਮੈਂ ਤਾਂ ਇੱਥੋਂ ਤੱਕ ਵੀ ਕਹਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਸਰਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਆ ਜੇ ਆਪ ਸੰਗ ਆਉਂਦੀਆਂ ਦਿੱਲੀ ਜਾਂਦਿਆਂ ਨੂੰ ਜੇ ਆਪ ਝਿਜਕਉਂਦੀਆਂ ਦਿੱਲੀ ਨਾਲ ਗੱਲ ਕਰਦਿਆਂ ਨੂੰ ਤਾਂ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਰਾਂ ਨੂੰ ਦਿੱਲੀ ਲੈ ਕੇ ਜਾਣ ਕਿਸਾਨ ਕਿਉਂ ਜਾਣ ਸੜਕਾਂ ਤੇ ਤੁਰ ਕੇ ਰਾਸ਼ਟਰੀ ਲੀਡਰ ਰਾਸ਼ਟਰੀ ਪਾਰਟੀਆਂ ਕਿਉਂ ਨਾ ਜਾਣ ਮੈਨੂੰ ਤਾਂ ਇਸ ਗੱਲ ਦਾ ਵੀ ਬੜਾ ਅਫਸੋਸ ਆ ਕਿ ਹੁਣੇ-ਹੁਣ ਪਾਰਲੀਮੈਂਟ ਸੈਸ਼ਨ ਲੰਘਿਆ ਮਤਲਬ ਕਿਸੇ ਤਰ੍ਹਾਂ ਦਾ ਯਤਨ ਹੀ ਨਹੀਂ ਹੋਇਆ ਕਿ ਪੰਜਾਬ ਦੇ ਮੈਂਬਰ ਪਾਰਲੀਮੈਂਟ ਇਕੱਠਾ ਤੇ ਇਕੱਠੇ ਹੋ ਕੇ ਮਾਲ ਇਸ ਮੁੱਦੇ ਨੂੰ ਮਤਲਬ ਵੱਡਾ ਮੁੱਦਾ ਬਣਾ ਕੇ ਭਾਰ ਸਰਕਾਰ ਕੋਲ ਰੱਖ ਦੇ ਉਹ ਵੀ ਮੈਂ ਸਮਝਦਾ ਮੌਕਾ ਅਸੀਂ ਗਵਾਇਆ ਤੇ ਹੁਣ ਵੀ ਇਹ ਪਹਿਲ ਮੁੱਖ ਮੰਤਰੀ ਸਾਹਿਬ ਨੂੰ ਕਰਨੀ ਚਾਹੀਦੀ ਹੈ ਜ਼ਿੰਮੇਵਾਰੀ ਮੁੱਖ ਮੰਤਰੀ ਪੰਜਾਬ ਦੀ ਆ ਔਰ ਜੇ ਕੋਈ ਐਸੇ ਹਾਲਾਤ ਪੈਦਾ ਹੋ ਗਏ ਡੱਲਿਆਲ ਸਾਹਿਬ ਦੇ ਸੇਕ ਕਰਕੇ ਤਾਂ ਉਹ ਸੇਕ ਵੀ ਪੰਜਾਬ ਨੂੰ ਝੱਲਣਾ ਪੈਣਾ ਇਸ ਗੱਲ ਦਾ ਅਹਿਸਾਸ ਮੁੱਖ ਮੰਤਰੀ ਪੰਜਾਬ ਨੂੰ ਹੋਣਾ ਚਾਹੀਦਾ ਤੁਸੀਂ ਸੇਕ ਦੀ ਗੱਲ ਕੀਤੀ ਹੈ ਜੀ ਦੂਜੇ ਪਾਸੇ ਮਸਲਾ ਲਗਾਤਾਰ ਭੱਖਦਾ ਜਾ ਰਿਹਾ 10 ਤੋਂ 11 ਮਹੀਨਿਆਂ ਦਾ ਸਮਾਂ ਹੋ ਗਿਆ ਕਿਵੇਂ ਦੇਖਦੇ ਹਾਂ ਵੀ ਭਾਜਪਾ ਆਖਰ ਸੁਣਵਾਈ ਨਹੀਂ ਕਰਨਾ ਚਾਹੁੰਦੀ ਜਾ ਗੱਲ ਹੀ ਨਹੀਂ ਜਿਹੜੀ ਹੈਗੀ ਆ ਉਸ ਤੱਕ ਨਾ ਰੱਖੀ ਜਾ ਰਹੀ ਦੇਖੋ ਕਈ ਵਾਰ ਇਹ ਹਾਲਾਤ ਜਿਹੜੇ ਹਾਲਾਤ ਹੁੰਨੇ ਆ ਸਮਾਂ ਹੁੰਦਾ ਉਹ ਹੱਲ ਕੱਢ ਦਿੰਦਾ ਮੈਂ ਜਿਹੜੀ ਸ਼ੁਰੂਆਤ ਕੀਤੀ ਸੀ ਇਸੇ ਗੱਲ ਤੇ ਕਿਹਾ ਸੀ ਕਿ ਪਾਰਲੀਮੈਂਟ ਸਟੈਂਡਿੰਗ ਕਮੇਟੀ ਫਾਰ ਐਗਰੀਕਲਚਰ ਜਿਹੜੀ ਆ ਉਹਦੇ ਚੇਅਰਮੈਨ ਚਰਜੀ ਸਿੰਘ ਚੰਨੀ ਸਾਹਬ ਕਮੁਖਵੰਤਰੀ ਪੰਜਾਬ ਉਹਨਾਂ ਨੇ ਇੱਕ ਰਿਪੋਰਟ ਪਾਰਲੀਮੈਂਟ ਵਿੱਚ ਰੱਖੀ ਆ ਉਸ ਕਮੇਟੀ ਨੇ ਪਾਰਲੀਮੈਂਟ ਸਟੈਂਡਿੰਗ ਕਮੇਟੀ ਨੇ ਤੇ ਉਹ ਕਮੇਟ ਉਸ ਰਿਪੋਰਟ ਨੂੰ ਜੇ ਭਾਰਤ ਸਰਕਾਰ ਲਾਗੂ ਕਰ ਦੇ ਮੈਂ ਸਮਝਦਾ ਅੱਜ ਕਿਸਾਨੀ ਅੱਗੇ ਜਿਹੜੀਆਂ ਚੁਣੌਤੀਆਂ ਨੇ ਕਿਸਾਨੀ ਜਿਹੜੀ ਸੰਘਰਸ਼ ਦੇ ਰਾਹ ਤੇ ਪਈ ਆ ਉਹ ਹੱਲ ਹੋਣ ਦੇ ਕਾਫੀ ਅਸਾਰ ਨਜ਼ਰ ਮੈਨੂੰ ਆ ਰਹੇ ਨੇ ਔਰ ਮੈਂ ਸਮਝਦਾ ਕਿ ਇਮਾਨਦਾਰੀ ਨਾਲ ਸੀਰੀਅਸਲੀ ਮਲ ਜੇ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਆਪ ਚੱਲ ਕੇ ਡੱਲਿਆਲ ਸਾਹਿਬ ਕੋਲ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਇਨਵੇਂ ਲਾਗੂ ਕਰ ਲੰਦੀ ਵਿਸ਼ਵਾਸ ਦਵਾ ਦੇਣ ਤਾਂ ਸ਼ਾਇਦ ਮੈਂ ਸ਼ਾਇਦ ਇਸ ਕਰਕੇ ਕਿਹਾ ਕਿ ਕਿ ਫੈਸਲਾ ਤਾਂ ਸੰਘਰਸ਼ ਨਾਲ ਲੜ ਰਹੀਆਂ ਕਿਸਾਨ ਜਥੇਬੰਦੀਆਂ ਨੇ ਕਰਨਾ ਤਾਂ ਸ਼ਾਇਦ ਇਹ ਸੰਘਰਸ਼ ਜਥੇਬੰਦੀਆਂ ਮੌਕਾ ਦੇ ਸਕਦੀਆਂ ਨੇ ਸਰਕਾਰ ਨੂੰ ਤੇ ਜੱਲ੍ਹਿਆਂਵਾਲਾ ਸਾਹਿਬ ਦੀ ਜਾਨ ਬਚਾਈ ਜਾ ਸਕਦੀ ਹੈ ਤੇ ਸੂਬੇ ਦੇ ਹਾਲਾਤ ਬਚਾਏ ਜਾ ਸਕਦੇ ਨੇ ਨਹੀਂ ਬਹੁਤ ਵੱਡੀ ਚੁਣੌਤੀ ਆ ਸਾਡੇ ਸਾਹਮਣੇ ਬੜੀ ਚਿੰਤਾ ਸਾਡੇ ਸਾਹਮਣੇ ਕਿ ਹਾਲਾਤ ਕਿਸ ਪਾਸੇ ਨੂੰ ਗੇੜਾ ਖਾ ਸਕਦੇ ਨੇ ਜਦੋਂ ਮਾਦਰ ਸਾਹਿਬ ਯਾਨੀ ਹਰਪ੍ਰੀਤ ਸਿੰਘ ਵਾਲੇ ਘਟਨਾ ਕਰਮ ਨੂੰ ਕਿਵੇਂ ਦੇਖਦੇ ਦੇਖੋ ਜੇ ਨਹੀਂ ਹਰਪ੍ਰੀਤ ਸਿੰਘ ਹੋਰਾਂ ਦੇ ਘਟਨਾਕਰਮ ਤੇ ਅੱਜ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਸ਼ਹੀਦੀ ਜੋੜ ਮੇਲਿਆਂ ਦੇ ਦੌਰਾਨ ਇਹ 3-4 ਦਿਨ ਜਿਹੜੇ ਨੇ ਅਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਬਿਆਨਬਾਜ਼ੀ ਨਹੀਂ ਕਰਨੀ ਚਾਹੁੰਦੇ ਪਰ ਹਾਲਾਤ ਜਿਹੜੇ ਬੜੇ ਚਿੰਤਾਜਨਕ ਨੇ ਇੱਕ ਪਾਸੇ ਮਾਲੀਨਾ ਸ਼ਹੀਦੀ ਜੋੜ ਮੇਲਿਆਂ ਤੇ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਤਕਾਰ ਭੇਟ ਕਰਨ ਲਈ ਅਪਵਿੱਤਰ ਸਥਾਨਾਂ ਤੇ ਜਾ ਕੇ ਨਤਮਸਤਕ ਹੋ ਕੇ ਪ੍ਰੇਰਨਾ ਲੈਣ ਲਈ ਜਾਂਦੇ ਆ ਕਿ ਸਾਨੂੰ ਹੱਕ ਲਈ ਸੱਚ ਲਈ ਇਨਸਾਫ ਲਈ ਔਰ ਆਪਣੇ ਧਰਮ ਲਈ ਆਪਾ ਵਰਨ ਦੀ ਪ੍ਰੇਰਨਾ ਮਿਲੇ ਸੋ ਇਸ ਕਰਕੇ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਤੇ ਕੋਈ ਬਿਆਨਬਾਜ਼ੀ ਦਾ ਟਿਕਟਕ ਨਹੀਂ ਹੈ ਨਾ ਦਿਨਾਂ ਵਿੱਚ ਜਿੱਤ 3-4 ਦਿਨਾਂ ਸੀ ਜਿਹੜਾ ਛੇਦ ਦੀ 15ਵਾਂ ਚੱਲ ਰਿਹਾ 28 ਤੱਕ ਨਹੀਂ ਕਰ ਸਕਦਾ ਮੈਂ ਆਉਂਦੇ ਦਿਨਾਂ ਵਿੱਚ ਕੋਈ ਗੱਲਬਾਤ ਆਉਂਦੇ ਦਿਨਾਂ ਵਿੱਚ ਤਾਂ ਜ਼ਰੂਰ ਜੋ ਸਾਰ ਨਜ਼ਰ ਆ ਰਹੇ ਨੇ ਜੋ ਹਾਲਾਤ ਬਣਦੇ ਜਾ ਰਹੇ ਨੇ ਮਤਲਬ ਉਹ ਅ ਮੈਂ ਸਮਝਦਾ ਹਾਂ ਤੇ ਜਿਹੜੀ ਹੈ ਪ੍ਰਤੀਕਿਰਿਆ ਉਹ ਤਾਂ ਬਾਤ ਹੀ ਕੀਤੀ ਜਾਏਗੀ